ਲਓ ਜੀ ਪੰਜਾਬੀਓ, ਆ ਇੱਕ ਵੀਡੀਓ ਬੜਾ ਖਾਸ ਹੈ ਜੀ। ਦੇਖੋ, ਪੰਜਾਬੀ ਵਿਰਸੇ ਦਾ ਇੱਕ ਖਾਸ ਵੀਡੀਓ ਜੀ। ਦੇਖੋ, ਜਿੱਥੇ ਸਾਨੂੰ ਬਜ਼ੁਰਗਾਂ ਦੀ ਜੋੜੀ ਮਿਲਦੀ ਹੈ ਨਾ ਜੀ, ਅਸੀਂ ਉੱਥੇ ਪਹੁੰਚ ਜਾਂਦੇ ਜੀ। ਪਿੰਡ ਪੜੀ ਦੇ ਵਿੱਚ ਪਹੁੰਚੇ ਜੀ ਔਰ ਇੱਥੇ ਸਾਡੀ ਗੱਲਬਾਤ ਹੋਣੀ ਹੈ ਪੰਜਾਬੀ ਵਿਰਸੇ ਦੀ ਔਰ ਦੇਖੋ ਪੁਰਾਤਨ ਗੱਲਾਂ ਹੋਣੀਆਂ, ਪੁਰਾਣੀਆਂ ਗੱਲਾਂ ਹੋਣੀਆਂ। ਬਾਪੂ ਜੀ ਬੈਠੇ ਸਰਦਾਰ ਗੁਰਚਰਨ ਸਿੰਘ ਜੀ ਤੇ ਬੇਬੇ ਜੀ ਬਲਵੰਤ ਕੌਰ ਜੀ ਔਰ ਦੇਖੋ ਨਾਲ ਸਾਰਾ ਪਰਿਵਾਰ ਬੈਠਾ ਹੈ, ਸਾਰੇ ਪਰਿਵਾਰ ਦੇ ਜੀ ਬੈਠੇ ਨੇ ਔਰ ਪਿੰਡ ਪੜੀ ਜ਼ਿਲ੍ਹਾ ਰੋਪੜ ਤੋਂ ਇਹ ਵੀਡੀਓ ਸ਼ੂਟ ਹੋ ਰਿਹਾ ਜੀ। ਔਰ ਬਾਪੂ ਜੀ ਰਿਟਾਇਰਡ ਫੌਜੀ ਹੈ ਜੀ ਔਰ ਇਹਨਾਂ ਨੇ ਦੇਖੋ ਪਾਕਿਸਤਾਨ ਦੀਆਂ ਉੱਨੀ ਸੌ ਪੈਂਹਠ ਦੀ ਲੜਾਈ, ਬਾਹਠ ਦੀ ਲੜਾਈ ਔਰ ਉੱਨੀ ਸੌ ਇਕਹੱਤਰ ਦੀ ਲੜਾਈ, ਇਹ ਲੜਾਈਆਂ ਦੇ ਵਿੱਚ ਵੀ ਇਹਨਾਂ ਨੇ ਸ਼ਮੂਲੀਅਤ ਕੀਤੀ ਹੈ ਔਰ ਲੜੇ ਨੇ ਜੀ। ਔਰ ਦੇਖੋ ਦੇਸ਼ ਦੇ ਸਿਪਾਹੀ ਨੇ ਜੀ ਬਾਪੂ ਜੀ ਔਰ ਬੇਬੇ ਜੀ ਵੀ ਬਹੁਤ ਵਧੀਆ ਜੀ, ਪੰਜਾਬੀ ਵਿਰਸੇ ਦੀਆਂ ਬੜੇ ਚਾਅ ਦੇ ਨਾਲ ਗੱਲਾਂ ਕਰਦੇ ਆ ਜੀ। ਬੇਬੇ, ਤੁਸੀਂ ਤਾਂ ਕਹਿੰਦੇ ਸੀਗੇ ਕਿ ਅੱਜ ਗੱਲਾਂ ਕਰ ਦੇਣੀਆਂ ਸਾਰੀਆਂ ਜੀ, ਹੈ ਜੀ, ਕਮਾਲ ਦੀ ਗੱਲ ਹੈ, ਵਿਰਸੇ ਦੀਆਂ ਪੁਰਾਣੀਆਂ ਗੱਲਾਂ ਕਰਦੇ ਅਸੀਂ। ਫਿਰ ਕਰੀਏ ਸ਼ੁਰੂ ਜੀ?
ਕਰੋ ਕਰੋ ਕਰੋ।
ਕਰ ਦਈਏ ਜੀ ਸ਼ੁਰੂ? ਹਾਂ ਬੇਬੇ ਜੀ, ਪਹਿਲਾਂ ਤਾਂ ਦੱਸੋ ਬਾਪੂ ਜੀ ਠੀਕ ਠਾਕ ਹੈ? ਸਵੇਰੇ ਕਿੰਨੇ ਵਜੇ ਉੱਠਦੇ ਇਹ?
ਇਹ ਉੱਠ ਤੜਕੇ ਉੱਠ ਕਰਦੇ।
ਤਗੜੇ ਹੋ ਕੇ ਬੋਲੋ, ਅਹ ਘਬਰਾ ਕਾਹਨੂੰ ਗਏ ਤੁਸੀਂ?
ਨਾ ਘਬਰਾਉਂਦਾ,
ਹੈ ਜੀ, ਆਰਾਮ ਨਾਲ ਗੱਲ ਕਰਦੇ ਆਪਾਂ।
ਤੜਕੇ ਹੀ ਉੱਠਦੇ ਤਾਂ ਚਾਹ ਮੰਗਦੇ ਪਹਿਲਾਂ ਚਾਹ।
ਅੱਛਾ, ਸਭ ਤੋਂ ਪਹਿਲਾਂ ਚਾਹ ਮੰਗਦੇ ਆ।
ਚਾਹ ਦਿੰਦੇ ਸੀ।
ਹਾਂ, ਅ- ਅੱਛਾ ਇਹ ਦੱਸੋ ਕਿ ਇਹ ਬਾਹਠ ਦੀ ਲੜਾਈ ਦੀ, ਇਕਹੱਤਰ ਦੀ ਲੜਾਈ ਦੀ, ਪੈਂਹਠ ਦੀਆਂ ਲੜਾਈਆਂ ਦੀਆਂ ਕੋਈ ਗੱਲਾਂ ਗੁੱਲਾਂ ਦੱਸਦੇ ਤੁਹਾਨੂੰ?
ਜ਼ਿਆਦਾ ਗੱਲ ਨਹੀਂ ਨਾ, ਕੱਚ ਦੀ ਦੱਸੀ ਸਾਨੂੰ ਮੈਂ ਜ਼ਿਆਦਾ
ਹੈ ਜੀ, ਇਕਹੱਤਰ ਦੀ।
ਇੱਕ ਮਿੰਟ ਜੀ।
ਕੱਚ ਦੀ, ਹਾਂ।
ਹਾਂਜੀ ਹਾਂਜੀ।
ਮੈਂ ਪੈਰੀਮੀਟਰ ਵਿੱਚ ਇੰਟਰਸੈਪਸ਼ਨ ਕਰਦੇ ਰਹੇ, ਇਹ ਸਪੋਰਟ ਵਿੱਚ ਵੀ ਕਰੀ।
ਅੱਛਾ। ਅੱਛਾ ਜੀ।
ਭਾਈ
ਇਹ ਵੈਲ
ਲਓ ਜੀ, ਹਾਂ ਮਾਈਕ ਲਾ ਦਿੰਦੇ ਬਾਪੂ ਜੀ ਨੂੰ।
ਹਾਂ,
ਇੱਕ ਫੇਰੀ ਉੱਥੇ ਨਾ
ਹਾਂਜੀ ਹਾਂਜੀ।
ਇਹ ਵੈਲ ਸਪਰੇਟਰ ਤੇ ਜੀ ਲੜਾਈ ਦਾ ਸਮਾਨ ਲੈ ਕੇ ਜਾਂਦੇ ਤੇ ਇਕਹੱਤਰ ਦੀ ਨਾਲ
ਬਾਈ ਬਾਈਪੁਰ ਵਿੱਚ ਇੱਕ ਜੰਗਲਾਂ ਦੇ ਉਹ ਬਾਂਸਾਂ ਦੇ ਜੰਗਲ ਵਿੱਚ ਗੱਡੀ ਲਵਾਤੀ।
ਅੱਛਾ।
ਉੱਥੇ ਹਵਾਈ ਜਹਾਜ਼ ਨੇ ਆ ਕੇ ਡਾਈ ਮਾਰਨੀ ਸੀ।
ਹੂੰ।
ਹੈ ਜੀ, ਇਹ ਅਮਰੀਕਾ ਦਾ ਪਾਇਲਟ ਦਾ।
ਅੱਛਾ।
ਹਾਂ, ਜਾ ਕੇ ਆਪਣਾ ਡਾਈ ਮਾਰ ਕੇ ਗਿਆ ਨਾ, ਫੇਰ ਵਾਪਸ ਆਇਆ ਕਾਰ ਵਿੱਚ, ਉੱਥੇ ਲੈਂਡ ਹੋ ਕੇ ਬਾਗਪੁਰ।
ਹੂੰ। ਹੂੰ। ਜੀ।
ਫੇਰ ਆ ਕੇ ਕਹਿੰਦਾ ਮੈਨੂੰ, ਕਹਿੰਦਾ ਬਈ ਉਹ ਕਿਹੜਾ ਸੈੱਟ ਹੈ ਜਿਹਦੇ ਨਾਲ ਤੁਸੀਂ ਗੱਲਬਾਤ ਕਰੀ?
ਹੂੰ। ਹੂੰ।
ਕਹਿੰਦਾ ਐਂ ਗੱਲਬਾਤ ਹੋਈ ਜਿਹਦਾ ਕੋਲ ਕੋਲ ਬੈਠੇ ਹੁੰਦੇ। ਕਹਿੰਦਾ ਨੈਵਰ ਸੀਨ ਸੱਚ ਦਾ ਸੈੱਟ।
ਅੱਛਾ।
ਹਾਂ
ਹੂੰ, ਵਾਹ ਜੀ ਵਾਹ।
ਹਾਂ
ਅੱਛਾ ਬਾਪੂ ਜੀ, ਉੱਨੀ ਸੌ ਬਾਹਠ ਦੀ ਲੜਾਈ ਵੀ ਲੜੀ ਤੁਸੀਂ?
ਹਾਂ ਜੀ।
ਉੱਨੀ ਸੌ ਪੈਂਹਠ ਦੀ?
ਭੈਣ ਦੀ ਵੀ।
ਇਕਹੱਤਰ ਦੀ?
ਹੈ
ਇਕਹੱਤਰ ਦੀ, ਉੱਨੀ ਸੌ ਇਕਹੱਤਰ ਦੀ।
ਇਕਹੱਤਰ ਦੀ, ਹਾਂ।
ਤਿੰਨੋਂ ਲੜਾਈਆਂ ਲੜੀਆਂ।
ਹੋ ਗਿਆ ਚੀਨ ਦੀ ਵੀ।
ਹਾਂ।
ਹਾਂ, ਇਕਾਹਠ ਬਾਹਠ ਦੀ, ਹਾਂ।
ਅੱਛਾ।
ਹਾਂ।
ਹੂੰ।
ਜਾਂ ਚੀਨ ਕੇ ਲੜਾਈ ਤੀ
ਜਦ ਚੀਨ ਚੀਨ ਦਾ ਲੜਾਈ ਤੀ ਤਾਂ ਕਿੱਥੇ ਮੋਰਚਾ ਕਿੱਥੇ ਸੀ ਤੁਹਾਡਾ?
ਉੱਥੇ ਹੈ ਜੀ।
ਤੁਹਾਡਾ ਮੋਰਚਾ ਕਿੱਥੇ ਦਾ?
ਸਾਡੇ ਤਾਂ ਇਹ ਸਪੋਰਟ ਦੀ ਇਹ ਸਪੋਰਟ ਆ, ਇਹ ਸਪੋਰਟ ਉਹਨਾਂ ਨੂੰ ਹਰੇਕ ਬ੍ਰਿਗੇਡ ਡਿਵੀਜ਼ਨ ਵਿੱਚ ਹੈ ਜੀ ਇੱਕ ਟੈਂਟੀਕਲ ਜਾਣਾ ਪੈਂਦਾ ਰੱਖਣਾ, ਉਹ ਗੱਲਬਾਤ ਕਰਨੇ ਨੂੰ।
ਏਅਰ ਸਪੋਰਟ ਸੀ। ਅੱਛਾ। ਹੂੰ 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 ਅੱਛਾ।
ਉਹ ਲੈ ਕੇ ਗਏ ਵੇ ਤੇ ਅਸੀਂ ਬਾਈ ਏਅਰ ਗਏ ਵੇ ਤੇ।
ਹੂੰ ਅੱਛਾ।
ਹਾਂ ਜੀ, ਕਲਕੱਤੇ ਦੇ।
ਹੂੰ ਬੇਬੇ, ਅੱਜ ਤੁਹਾਡੀ ਵਾਰੀ ਮੈਨੂੰ ਲੱਗਦਾ ਅਲੱਗ ਇੰਟਰਵਿਊ ਚ ਆਣੀ ਹੈ। ਅੱਜ ਬਾਪੂ ਜੀ ਗੱਲ ਜਿਹੜੀ ਆਣ ਨਹੀਂ ਦੇਣਗੇ ਤੁਹਾਨੂੰ। ਵੈਸੇ ਬੇਬੇ ਵੀ ਬਹੁਤ ਵਧੀਆ ਗੱਲਾਂ ਕਰਦੇ ਆ ਜੀ, ਗੱਲਾਂ ਕਰਦੇ ਰਹਾਂਗੇ ਆਪਾਂ। ਬਾਪੂ ਜੀ ਨੂੰ ਦੇਖੋ ਅੱਜ ਗੱਲਾਂ ਆਉਣਗੀਆਂ ਜੀ, ਹੈਂ ਮਤਲਬ ਦੀ ਗੱਲ ਚੱਲ ਰਹੀ ਹੈ ਤੇ ਫੌਜੀ ਹੈ ਪੁਰਾਣੇ।
ਇਹ ਰੋਜ਼ ਇਹ ਗੱਲਾਂ ਕਰਦੇ ਆ ਇਹ।
ਹਾਂ।
ਕਾਤਰ ਦੀ ਲੜਾਈਆਂ ਜਿੰਨੇ ਕਰਿਆ ਨਾ ਬਾਹਰ, ਰੋਜ਼ ਰੋਜ਼ ਕਰਦੇ।
ਅੱਛਾ।
ਕੋਈ ਵੀ ਰਿਸ਼ਤੇਦਾਰ ਆ ਜਾਵੇ, ਜੇਕਰ ਤੁਸੀਂ ਮਹਿਮਾਨ ਆਏ ਹੈ, ਤੁਹਾਨੂੰ ਵੀ ਸੁਣਾਉਂਦੇ ਰਹੇ ਆ।
ਅੱਛਾ। ਹਾਂ। ਅੱਛਾ।
ਬਾਕੀ ਕੋਈ ਵੀ ਆ ਜਾਓ, ਉਹਨਾਂ ਨੇ ਆਹੀ ਗੱਲਾਂ ਛੇੜਨੀਆਂ ਬਸ ਬਾਹਰ ਦੀਆਂ। ਜੰਗ ਦੀ ਲੜਾਈ ਜਿਹੜੀ ਜੰਗ ਲੱਗੀ ਵੀ ਤੀ, ਉਹਦਾ ਸਮਾਨ ਲੈ ਕੇ ਆਉਣ ਤੇ ਸ਼ਿਮਲੇ ਵੱਲੋਂ
ਅੱਛਾ। ਹੂੰ ਅੱਛਾ।
ਇਹ ਸਮਾਨ ਪਹੁੰਚਾਉਣ ਤੇ ਵੀ ਬਸ ਲੜਾਈ ਦਾ ਸਮਾਨ ਲੈ ਕੇ ਪਹੁੰਚਾਉਂਦੇ।
ਹੂੰ। ਅੱਛਾ, ਲੜਾਈ ਦਾ ਸਮਾਨ ਪਹੁੰਚਾਉਂਦੇ ਸੀਗੇ ਇਹ।
ਹਾਂਜੀ ਹਾਂਜੀ।
ਉਹ ਚੀਨ ਦੀ ਲੜਾਈ ਵਿੱਚ ਉਹਦੇ ਸੈਵਨ ਬ੍ਰਿਗੇਡ ਦਾ ਟਵਾਂਗ, ਸੈਵਨ ਬ੍ਰਿਗੇਡ ਉਹ ਇਹਨਾਂ ਨਾ ਟਵੰਟੀ ਦੇ ਵਾਲਿਆਂ ਨਾ ਸੂਟ ਵਾਲੇ ਵਿੱਚ ਦੇ ਕਹਿੰਦੇ ਮੀਟ ਲੈ ਕੇ ਜਾਣਾ ਉਹਨਾਂ ਨੂੰ।
ਅੱਛਾ। ਹੂੰ ਹੂੰ
ਬੋਲਣ।
ਅੱਛਾ।
ਹੈ ਜੀ, ਕਹਿੰਦੇ ਮੀਟ ਲੈ ਕੇ ਜਾਣਾ। ਮੈਨੂੰ ਕਹਿੰਦੇ ਤੂੰ ਵੀ ਜਾਈਂ ਹੈਲੀਕਾਪਟਰ ਵਿੱਚ।
ਅੱਛਾ।
ਮੈਂ ਕਿਹਾ ਵੀ ਮੈਂ ਤਾਂ ਸ਼ਿਫਟ ਵੀ ਜਾਂਦਾ ਸਿਗਨਲ ਸੈਂਟਰ ਮਾ।
ਹੂੰ
ਫਿਰ ਇੱਕ ਬੰਦੇ ਨੂੰ ਹੋਰ ਨੂੰ ਲੈ ਗਏ।
ਹੂੰ
ਫਿਰ ਜਦ ਉੱਥੇ ਗਏ ਨਾ, ਉੱਥੇ ਜਦੇ ਉਹਨਾਂ ਨੇ ਉਤਾਰ ਲਿਆ ਹੈਲੀਕਾਪਟਰ ਉੱਥੇ ਹੀ।
ਹੂੰ ਅੱਛਾ।
ਫਿਰ ਉੱਥੇ ਉਹ ਹੱਥ ਖੜੇ ਕਰਾ ਲਏ।
ਹੂੰ
ਫਿਰ ਉਹ ਕੈਦ ਕਰ ਲਏ ਉੱਥੇ ਚੀਨ ਦੇ ਵਿੱਚ ਕੈਦ ਕਰੇ ਵੇ ਨਾ।
ਹੂੰ ਅੱਛਾ। ਹੂੰ
ਫਿਰ ਉਹ ਕਈ ਕਈ ਦਿਨ ਰਹੇ ਥਾ।
ਹੂੰ
ਫਿਰ ਇੱਕ ਨਾਇਕ ਦਾ ਸਾਡਾ ਬੰਦਾ ਸੀ, ਉਹ ਉਹਦੇ ਘਰ ਵਾਲੀ ਨਾ ਜਦ ਦੇਖਿਆ ਬਈ ਤਾਂ ਹੁਣ ਕੈਦ ਹੋ ਗਿਆ, ਪਤਾ ਨਹੀਂ ਕਦੋਂ ਹੋਣਾ, ਹੁਣ ਦੂਏ ਹੋਰ ਆਦਮੀ ਨਾਲ ਸ਼ਾਦੀ ਕਰ ਲਈ।
ਅੱਛਾ ਜੀ। ਹੂੰ ਹੂੰ ਅੱਛਾ, ਐਦਾਂ ਵੀ ਹੋਇਆ।
ਹਾਂ ਹਾਂ।
ਹੂੰ ਐਦਾਂ ਵੀ ਹੋਇਆ।
ਫਿਰ ਜਦ ਵਾਪਸ ਆ ਗਿਆ, ਛੁੱਟੀ ਗਿਆ ਨਾ, ਫਿਰ ਤਾਂ ਦੁਬਾਰਾ ਕਰਿਆ।
ਹੂੰ ਹੂੰ ਦੇਖੋ ਜੀ, ਇਹ ਸਾਬਕਾ ਫੌਜੀ ਹੈ ਜੀ, ਨੱਬੇ ਪਲੱਸ ਇਹਨਾਂ ਦੀ ਉਮਰ ਹੈ ਜੀ, ਔਰ ਦੇਖੋ ਪੁਰਾਣੀਆਂ ਯਾਦਾਂ ਦੇ ਵਿੱਚ ਇਹ ਲੱਗੇ ਰਹਿੰਦੇ ਨੇ ਜੀ। ਔਰ ਬੇਬੇ ਜੀ ਬਿਲਕੁਲ ਕਾਇਮ ਹੈ ਔਰ ਕਹਿੰਦੇ ਨੇ ਜੀ ਇਹਨਾਂ ਦੀਆਂ ਗੱਲਾਂ ਹਮੇਸ਼ਾ ਉੱਨੀ ਸੌ ਇਕਹੱਤਰ ਦੀਆਂ ਜਿਹੜੀ ਜੰਗ ਹੈ ਉਹਦੀਆਂ ਗੱਲਾਂ ਕਰਦੇ ਰਹਿੰਦੇ ਹੈ। ਵੈਸੇ ਉੱਨੀ ਸੌ ਬਾਹਠ, ਉੱਨੀ ਸੌ ਪੈਂਹਠ ਤੇ ਉੱਨੀ ਸੌ ਇਕਹੱਤਰ ਦੀਆਂ ਤਿੰਨੋਂ ਲੜਾਈਆਂ ਦੇ ਵਿੱਚ ਬਾਪੂ ਜੀ ਨੇ ਭਾਗੀਦਾਰੀ ਕੀਤੀ ਤੇ ਵਾਇਰਲੈਸ ਆਪਰੇਟਰ ਰਹੇ ਜੀ। ਪਿੰਡ ਪੜੀ ਤੋਂ ਜ਼ਿਲ੍ਹੇ ਰੋਪੜ ਦੇ ਵਿੱਚ ਅਸੀਂ ਵੀਡੀਓ ਬਣਾ ਰਹੇ ਹਾਂ, ਜਿੱਥੇ ਸਾਨੂੰ ਬਜ਼ੁਰਗ ਮਿਲਦੇ ਨੇ ਔਰ ਖਾਸ ਤੌਰ ਤੇ ਸਾਬਕਾ ਫੌਜੀ ਮਿਲਦੇ ਨੇ, ਉਹਨਾਂ ਦੇ ਨਾਲ ਤਾਂ ਅਸੀਂ ਗੱਲਾਂ ਫਿਰ ਕਰਦੇ ਹਾਂ। ਬਣੇ ਰਹੋ ਵੀਡੀਓ ਦੇ ਵਿੱਚ ਅਖੀਰ ਤੱਕ, ਗੱਲਾਂ ਹਜੇ ਬਹੁਤ ਹੋਣੀਆਂ ਨੇ।
ਉੱਪਰ ਚਲੇ ਗਏ ਟਵਾਂਗ, ਉਹਨਾਂ ਦੀ ਫੌਜ ਦੇ ਬੰਦੇ ਫਿਰ ਖੇਲਦੇ ਖੇਲਾਂ ਖੇਲਦੇ ਵਾਲੀਬਾਲ, ਬਾਸਕਟਬਾਲ।
ਅੱਛਾ ਜੀ। ਹੂੰ।
ਉੱਥੇ ਦੇਖਦਾ, ਉੱਥੇ ਇਹਨਾਂ ਡਿਵੀਜ਼ਨ ਸੈੱਟ ਕਰਿਆ ਵਾ।
ਅੱਛਾ।
ਆਪਣਾ ਡਿਵੀਜ਼ਨ।
ਹੂੰ।
ਉੱਥੇ ਫਿਰ ਅਫਸਰ ਮੈਸ ਲਾਇਆ ਵਾ।
ਹੂੰ।
ਉੱਥੇ ਅਫਸਰ ਮੈਸ ਵਿੱਚ ਰਾਤ ਨੂੰ ਫਿਰ ਉਹ ਇੱਕ ਜਿਹੜਾ ਬ੍ਰਿਗੇਡੀਅਰ ਬਣਿਆ ਤਾਂ ਉਹ ਉਹ ਉਹਨਾਂ ਨੂੰ ਸਪਲਾਈ ਕਰਦਾ ਤਾ ਤੀਵੀਆਂ।
ਹੂੰ। ਹੂੰ।
ਹਾਂ, ਫਿਰ ਉਹ ਉਹ ਉਹਨਾਂ ਨੇ ਸਲਾਹ ਬਣਾ ਲਈ।
ਹੂੰ।
ਉਹਨਾਂ ਦਾੜੀ ਦੂੜੀ ਲਾ ਲਈ।
ਹੂੰ।
ਫਿਰ ਕਹਿੰਦਾ ਵੀ ਮੈਂ ਉਹ ਲਾ ਲਏ ਬ੍ਰਿਗੇਡੀਅਰ ਦੇ ਤਗਮੇ ਲਾ ਲਏ।
ਹੂੰ। ਹੂੰ।
ਫਿਰ ਉਹ ਇੱਕ ਮੋਟਰਸਾਈਕਲ ਵਾਲਾ ਡਰਾਈਵਰ ਕਹਿੰਦਾ ਕਹਿੰਦਾ ਵੀ ਇਹ ਪੰਜਾਬੀ ਨਹੀਂ ਹੈ, ਇਹ ਪੰਜਾਬੀ ਬੋਲੀ ਨਹੀਂ ਸੀ, ਇਹਨੂੰ ਘੇਰਾ ਪਾ ਕੇ ਉਹਨਾਂ ਨੂੰ ਫੜ ਲਿਆ।
ਹੂੰ। ਅੱਛਾ। ਹੂੰ। ਹੂੰ।
ਹਾਂ, ਫਿਰ ਜਦ ਤੇ ਲੜਾਈ ਬੰਦ ਹੋਈ।
ਲਓ ਜੀ ਬਾਪੂ ਜੀ, ਦੇਖੋ ਜੀ, ਪੁਰਾਣੀਆਂ ਜੰਗ ਦੀਆਂ ਗੱਲਾਂ ਕਰਦੇ ਰਹਿੰਦੇ, ਅੱਜ ਕੱਲ੍ਹ ਇਹਨਾਂ ਨੂੰ ਸੁਣਦਾ ਥੋੜ੍ਹਾ ਜਿਹਾ ਘੱਟ ਹੈ, ਪਰ ਵਨ ਸਾਈਡਡ ਇੰਟਰਵਿਊ ਚੱਲ ਰਹੀ ਹੈ, ਜੋ ਬੋਲਣਗੇ ਬਾਪੂ ਜੀ ਹੀ ਬੋਲਣਗੇ, ਬਟ ਸਾਨੂੰ ਸੁਣਨਾ ਪਏਗਾ।
ਹਾਂ,
ਬਸ ਇਸ ਗੱਲ ਦਾ ਰੱਖਿਓ ਧਿਆਨ ਜੀ, ਔਰ ਧਿਆਨ ਨਾਲ ਸੁਣਿਓ। ਦੇਖੋ ਜਿੱਥੇ ਬਜ਼ੁਰਗ ਦੇਖੋ ਨਾ ਕਹਿੰਦੇ ਨੇ ਇਹ ਆਪਣੇ ਪਾਸਟ ਨੂੰ ਯਾਦ ਕਰ ਕਰਕੇ ਜਿਉਂਦੇ ਨੇ ਜੀ। ਔਰ ਬੇਬੇ ਤੇ ਬਾਪੂ ਦੋਨਾਂ ਨੂੰ ਵੇਖ ਕੇ ਸਾਨੂੰ ਤਾਂ ਚਾਅ ਚੜ੍ਹ ਗਿਆ ਜੀ, ਸਾਡੇ ਚੈਨਲ ਵਾਲਿਆਂ ਨੂੰ ਵੀ ਚਾਅ ਚੜ੍ਹ ਗਿਆ। ਸਾਰਾ ਪਰਿਵਾਰ ਦੇਖੋ ਇਕੱਠਾ ਹੋਇਆ ਹੋਇਆ ਔਰ ਇੱਥੇ ਗੱਲਬਾਤ ਚੱਲ ਰਹੀ ਪਿੰਡ ਪੜੀ ਦੇ ਵਿੱਚ ਜੀ। ਤੁਹਾਡੇ ਆਲੇ ਦੁਆਲੇ ਵੀ ਜੇਕਰ ਕੋਈ ਬਜ਼ੁਰਗ ਇਸ ਤਰ੍ਹਾਂ ਦੇ ਰਹਿੰਦੇ ਨੇ ਤਾਂ ਜ਼ਰੂਰ ਕਮੈਂਟ ਕਰਿਓ ਤੇ ਸਾਨੂੰ ਦੱਸ ਪਾਇਓ, ਅਸੀਂ ਉਹਨਾਂ ਕੋਲ ਵੀ ਪਹੁੰਚਾਂਗੇ, ਉਹਨਾਂ ਦਾ ਵੀਡੀਓ ਬਣਾਵਾਂਗੇ ਜੀ। ਬਾਪੂ ਜੀ ਦੀਆਂ ਕੋਈ ਪੁਰਾਣੀਆਂ ਤਸਵੀਰਾਂ ਹੈਗੀਆਂ ਨੇ ਜੀ?
ਫੋਟੋ ਹਾਂਜੀ ਹੈ, ਹੈਗੀਆਂ।
ਫੋਟੋਆਂ ਹੈਗੀਆਂ ਜੀ ਕੋਈ ਪੁਰਾਣੀਆਂ ਫੋਟੋਆਂ? ਬੇਬੇ ਰੱਖੀਆਂ ਫੋਟੋਆਂ ਵਰਦੀ ਵਾਲੀਆਂ?
ਹਾਂਜੀ, ਰੱਖੀਆਂ ਵੀ। ਵਰਦੀ ਵਾਲੀ ਰੱਖੀ ਵੀ।
ਅੱਛਾ ਅੱਛਾ, ਕੋਈ ਹੋਰ ਹੈਗੀਆਂ ਜਵਾਨੀ ਵੇਲੇ ਦੀਆਂ?
ਬਹੁਤ ਦੇਰ ਹੋ ਗਈ ਨਾ ਉਹ ਤਾਂ ਫਿਰ। ਉਹ ਆਈ ਹਾਂ, ਹੈਗੀਆਂ। ਹਾਂਜੀ ਹਾਂਜੀ।
ਤੁਹਾਡੀਆਂ ਦੋਹਾਂ ਦੀਆਂ ਵੀ ਹੈਗੀਆਂ?
ਦੋਵਾਂ ਦੀਆਂ ਵੀ ਹੈਗੀਆਂ।
ਹਾਂ, ਲਓ ਜੀ, ਬੇਬੇ ਤਾਂ ਖੁਸ਼ ਹੋ ਗਈ ਵੀ ਦੋਹਾਂ ਦੀਆਂ ਵੀ ਹੈਗੀਆਂ, ਠੀਕ ਹੈ।
ਬਥੇਰੀਆਂ ਬਥੇਰੀ ਤਾਰੀਆਂ ਵੀ।
ਅੱਛਾ ਬੇਬੇ, ਇਹ ਇਹ ਕਿੰਨੇ ਸਾਲ ਰਹੇ ਫੌਜ ਦੇ ਵਿੱਚ? ਇਹ
ਬਾਈ ਸਾਲ।
ਬਾਈ ਸਾਲ ਰਹੇ। ਕਿਹੜੇ ਸੰਨ ਤੋਂ ਕਿਹੜੇ ਸੰਨ ਤੱਕ? ਪੈਨਸ਼ਨ ਕਦ ਆਏ ਇਹ?
ਸੰਤ ਤਾਂ ਹੁਣ ਇਹਨਾਂ ਨੂੰ ਪਤਾ ਹੋਣਾ, ਮੇਰਾ ਖਿਆਲ ਨਹੀਂ ਹੈ।
ਤੁਹਾਨੂੰ ਤਾਂ ਯਾਦ ਹੋਣਾ, ਪੈਨਸ਼ਨ ਕਦ ਆਏ ਆ ਇਹ?
ਮੇਰਾ ਨਹੀਂ ਹੁਣ ਇੰਨਾ ਯਾਦ ਹੈ।
ਯਾਦ ਤੁਸੀਂ ਵੀ ਭੁੱਲ ਗਏ?
ਨਹੀਂ, ਇਹਨਾਂ ਨੂੰ ਤਾਂ ਪਤਾ ਹੈ, ਮੈਂ ਤਾਂ ਨਹੀਂ ਇੰਨੀ ਗੌਰ ਕਰੀ ਹੈਗੀ।
ਪੈਨਸ਼ਨ ਪੁਨਸ਼ਨ ਦਿੰਦੇ ਤੁਹਾਨੂੰ ਹੁਣ ਕਿ ਨਹੀਂ?
ਨਾ, ਹੁਣ ਤਾਂ ਲਿਆਉਂਦੀ ਮੈਂ ਆਪ।
ਅੱਛਾ, ਤੁਸੀਂ ਆਪ ਲਿਆਉਂਦੇ ਆ?
ਆਪੇ ਲਿਆਉਂਦੀ, ਸਾਰਾ ਜੁਆਇੰਟ ਬਣਿਆ।
ਫਿਰ ਯਾਦ ਤਾਂ ਹੋਣਾ ਚਾਹੀਦਾ ਨਾ।
ਮੈਨੂੰ ਪੈਸੇ ਭੇਜ ਦਿੱਤੇ ਬਾਹਰ ਤੇ ਵੀ।
ਅੱਛਾ, ਪੈਸੇ ਪੂਸੇ ਭੇਜਦੇ ਤੇ ਬਾਅਦ ਬਾਹਰ ਤੇ ਵੀ ਹੈਂ?
ਹਾਂਜੀ। ਡਾਕਖਾਨੇ ਰਾਹੀਂ ਆਉਂਦੇ ਜਦ, ਡਾਕਖਾਨੇ ਰਾਹੀਂ।
ਅੱਛਾ, ਡਾਕਖਾਨੇ ਰਾਹੀਂ ਆਉਂਦੇ ਤੇ ਫੋਨ ਫੋਨ ਕਰਦੇ ਸੀ ਜਦ ਬਾਹਰ ਹੁੰਦੇ ਤੇ ਮੋਰਚੇ 'ਚ?
ਨਹੀਂ, ਜਦ ਫੋਨ ਫੋਨ ਚਿੱਠੀਆਂ ਲਿਖ ਕੇ ਦਿੰਦੇ ਤੇ।
ਅੱਛਾ, ਚਿੱਠੀਆਂ ਲਿਖਦੇ ਸੀਗੇ। ਹੈਗੀ ਕੋਈ ਚਿੱਠੀ?
ਨਾ, ਹੁਣ ਕਿੱਥੇ ਆ।
ਅੱਛਾ, ਪੰਜਾਬੀ 'ਚ ਲਿਖਦੇ ਸੀ?
ਪੰਜਾਬੀ ਵਿੱਚ।
ਕਿੱਕਣ ਲਿਖਦੇ ਸੀ ਸ਼ੁਰੂ 'ਚ? ਪੜ੍ਹਿਓ ਜ਼ਰਾ, ਦੱਸਿਓ ਕਿਆ ਲਿਖਿਆ ਹੁੰਦਾ ਸੀ। ਮੈਂ ਇੱਥੇ ਠੀਕ ਠਾਕ ਹੈ ਵਾਹਿਗੁਰੂ ਦੀ ਕਿਰਪਾ ਨਾਲ, ਬੋਲਿਓ ਜ਼ਰਾ।
ਹਾਂ ਹਾਂ, ਚਿੱਠੀ ਦਾ ਦੱਸੋ।
ਕਿਆ ਕਹਿਣਾ।
ਅੱਛਾ, ਜਦ ਤੁਸੀਂ ਚਿੱਠੀ ਪਾਣੀ ਸੀ, ਤੁਸੀਂ ਵੀ ਪਾ ਦਿੰਦੇ ਸੀ ਚਿੱਠੀ ਇਹਨਾਂ ਨੂੰ?
ਹਾਂਜੀ, ਅਸੀਂ ਪਾਉਂਦੇ, ਮੈਂ ਜਾਣੂ ਘੱਟ ਪਾਉਂਦੀ, ਇਹ ਜ਼ਿਆਦਾ ਪਾਉਂਦੇ ਰਹਿੰਦੇ।
ਅੱਛਾ, ਤੁਹਾਡੇ ਪਿਓਕੇ ਕਿੱਥੇ ਹੈ?
ਪੇਕੇ ਸਕੂਲਾਂ ਪਰ ਮੇਰੇ।
ਕਿੱਥੇ ਪੈਂਦਾ ਜੀ ਇਹ?
ਇਹ ਸਾਡਾ ਇੱਧਰ ਪੈ ਗਿਆ, ਮੋਹਾਲੀ ਵਿੱਚ ਪੈਂਦਾ ਹੁਣ ਮੇਰਾ ਖਿਆਲ ਹੈ ਜ਼ਿਲ੍ਹੇ ਵਿੱਚ ਖਰੜ ਤਹਿਸੀਲ।
ਅੱਛਾ, ਹੂੰ। ਅੱਛਾ, ਜਦ ਰਿਸ਼ਤਾ ਰੁਸ਼ਤਾ ਹੋਇਆ, ਦੇਖ ਦਿਖਾ ਹੋਇਆ ਤੁਹਾਡਾ, ਯਾਦ ਹੈ ਗੱਲਾਂ ਸਾਰੀਆਂ?
ਹਾਂਜੀ। ਜਦ ਦੇ ਹੁਣ ਜਦ ਸਿੱਧਾ ਜ਼ਮਾਨਾ ਸਾਡਾ, ਜਮੀ ਸਿੱਧਾ ਜ਼ਮਾਨਾ ਜਦ ਤਾਂ ਇੰਨੇ ਹੀ ਸੀ ਗੱਲਾਂ ਬਾਤਾਂ ਕਰਦੇ ਪੁੱਤ।
ਸਿੱਧਾ ਜ਼ਮਾਨਾ ਦਾ। ਅੱਛਾ ਅੱਛਾ, ਨਹੀਂ ਮੁੰਡਾ ਮੁੰਡਾ ਦੇਖਣ ਤਾਂ ਗਏ ਹੋਣੇ ਬਾਪੂ ਜੀ ਨੂੰ ਤੁਸੀਂ, ਹੈਂ?
ਹਾਂ,
ਹਾਂਜੀ, ਦੇਖ ਦਿਖਾਈ ਕਿੱਦਾਂ ਹੋਈ ਸੀ, ਦੱਸ ਕਿਹਨੇ ਪਾਈ ਸੀ?
ਦੇਖ ਦੇਖ ਦਿਖਾਈ ਕਰਕੇ ਜਦੇ ਰਿਸ਼ਤਾ ਕਰਤਾ ਤਾ, ਦੇਖ ਦਿਖਾਈ ਕਰਕੇ ਰਿਸ਼ਤਾ ਕਰਤਾ ਜਦੇ।
ਕਿਹਨੇ? ਅੱਛਾ, ਦੇਖ ਦਿਖਾਈ ਹੋਈ ਕਿ ਨਹੀਂ?
ਹਾਂ ਹਾਂ, ਜਦ ਕੁੜੀਆਂ ਨੂੰ ਦੇਖਣ ਦੇ ਕਦੇ ਮੁੰਡੇ ਜਿੱਕਣ ਹੁਣ ਦੇਖਣ ਜਾਂਦੇ ਨਾ, ਐਂ ਤੇ ਦੇਖੇ ਕਰਦੇ ਜਦ ਕੁੜੀਆਂ ਨਾ ਦਿਖਾਈ ਨਹੀਂ ਕਰਦੇ।
ਹਾਂ ਹਾਂ, ਅੱਛਾ, ਤੇ ਫਿਰ ਕਿਹਨੇ ਦੇਖਿਆ ਬਾਪੂ ਜੀ ਨੂੰ?
ਸਾਡੇ ਭਰਾ ਨੇ, ਬਾਪ ਪਿਤਾ ਜੀ ਨੇ।
ਫਿਰ ਕਿਆ ਕਿਹਾ ਕਿ ਵੀ ਠੀਕ ਹੈ ਮੁੰਡਾ ਫੌਜ 'ਚ ਹੈ?
ਹਾਂ, ਠੀਕ ਹੈ, ਫੌਜ ਵਿੱਚ ਹੈ ਬਈ।
ਫੌਜ 'ਚ ਲੱਗਿਆ ਹੈ, ਵਧੀਆ।
ਹਾਂ।
ਫਿਰ ਤੇ ਫਿਰ ਤੁਸੀਂ ਤਾਂ ਖੁਸ਼ ਹੋ ਗਏ, ਫੌਜਣ ਬਣ ਗਏ ਤੁਸੀਂ, ਹੈਂ? ਕਮਾਲ ਦੀ ਗੱਲ ਹੈ। ਨਹੀਂ, ਤੁਹਾਡਾ ਵੀ ਪੂਰਾ ਯੋਗਦਾਨ ਹੈ ਜੀ। ਦੇਖੋ, ਦੇਸ਼ ਦੇ ਰਖਵਾਲੇ ਹੈ ਇਹ ਫੌਜੀ ਸਾਹਿਬ, ਤੁਸੀਂ ਫੌਜਣ ਬਣ ਗਏ ਔਰ ਗੱਲ ਬਣ ਗਈ।
ਹੂੰ ਹੂੰ ਬਸ ਬਰਾਬਰ ਦਾ ਅਧਿਕਾਰ ਆ ਸਾਡਾ।
ਅੱਜ ਦੇਖੋ ਅਸੀਂ ਤੁਹਾਡੀ ਇੰਟਰਵਿਊ ਲੈ ਰਹੇ ਹਾਂ ਜੀ। ਬਰਾਬਰ ਦਾ ਅਧਿਕਾਰ ਹੈ। ਅੱਛਾ, ਜਦ ਨਹੀਂ ਤਾਂ ਹੁੰਦਾ, ਪਹਿਲਾਂ ਦੀ ਗੱਲ ਹੈ ਨਾ।
ਪਹਿਲਾਂ ਤਾਂ ਹੁੰਦਾ ਹੈਗਾ।
ਪਹਿਲਾਂ ਕਿਆ ਪੜ੍ਹੇ ਵੀ ਤੁਸੀਂ ਗਏ ਸਕੂਲ ਸਕਾਲ?
ਪੜ੍ਹੀ ਮੈਂ ਪੰਜ ਜਮਾਤਾਂ ਪੜ੍ਹੀ ਹਾਂ।
ਪੰਜ ਜਮਾਤਾਂ ਪੜ੍ਹੇ ਆ, ਫਿਰ ਤਾਂ ਬਹੁਤ ਵਧੀਆ।
ਹੂੰ
ਉਸ ਟਾਈਮ 'ਚ ਪੰਜ ਜਮਾਤਾਂ ਪੜ੍ਹੇ। ਜਨਮ ਕਦ ਹੈ ਤੁਹਾਡਾ?
ਹੁਣ ਜਾਣਦੀ ਬਹੁਤ ਕੁਛ ਆ ਮੈਂ।
ਅੱਛਾ, ਜਾਣਦੇ ਤਾਂ ਬਹੁਤ, ਇਹੀ ਤਾਂ ਗਾ- ਖਾਸ ਗੱਲ ਹੈ। ਅਸਲ ਗੱਲ ਤਾਂ ਜਾਣਦਾ ਹੋਣਾ ਚਾਹੀਦਾ।
ਉੱਨੀ ਸੌ ਚੁਤਾਲੀ ਦਾ ਜਨਮ ਹੈ ਮੇਰਾ।
ਉੱਨੀ ਸੌ ਚੁਤਾਲੀ ਦਾ ਜਨਮ ਹੈ।
ਹਾਂਜੀ।
ਹੂੰ, ਬਾਪੂ ਜੀ ਤੁਹਾਡੇ ਤੋਂ ਦਸ ਕੁ ਸਾਲ ਬੜੇ?
ਹਾਂ, ਗਿਆਰਾਂ ਕੁ ਸਾਲ ਬੜੇ ਮੇਰੇ ਖਿਆਲ।
ਗਿਆਰਾਂ ਗਿਆਰਾਂ ਲਾ ਲਓ, ਦਸ ਸਾਲ ਲਾ ਲਓ।
ਚਲੋ ਹਾਂ ਹਾਂ।
ਹੂੰ। ਅੱਛਾ, ਫਿਰ ਜਦ ਅ, ਇੱਥੇ ਵਿਆਹ ਹੋਇਆ, ਜਦ ਉਹ ਪੁਰਾਣੇ ਸਮੇਂ 'ਚ ਖਾਣ ਪੀਣ ਦਾ ਸਿਸਟਮ ਕਿਆ ਸੀ?
ਹਾਂਜੀ।
ਵਿਆਹ 'ਚ ਕਿੱਦਾਂ ਹੁੰਦਾ ਸੀਗਾ? ਵਿਆਹ ਦਾ ਕੋਈ ਰੂ- ਰੰਗ ਰੂਪ ਦੱਸੋ।
ਜਦ ਤੱਕ ਨਾ ਮੂੰਹ ਜਦ ਮੂੰਹ ਵੀ ਬਣਦੀਆਂ, ਕੋਈ ਫੋਟੋ ਫੋਟੋ ਕੁਛ ਨਹੀਂ ਉਤਰਦੀ ਜਦ, ਕੁਛ ਨਹੀਂ ਹੁੰਦਾ ਨਾ ਜਦ ਨਾ।
ਮੂਵੀ ਬਣੀ ਤੁਹਾਡੀ ਕਿ ਨਹੀਂ? ਅੱਛਾ, ਕੋਈ ਫੋਟੋ? ਅੱਛਾ, ਇਹ ਤਾਂ ਮੈਨੂੰ ਵੀ ਪਤਾ ਮੂਵੀ ਨਹੀਂ ਬਣੀ, ਪਰ ਮੈਂ ਜਾਣ ਕੇ ਪੁੱਛਿਆ ਤੁਹਾਡੇ ਤੇ, ਹਾਂ, ਖੁਸ਼ ਕਰ। ਅੱਜ ਕੱਲ ਤਾਂ ਮੂਵੀਆਂ ਬਣਦੀਆਂ, ਅੱਜ ਕੱਲ ਤਾਂ ਵਿਆਹ ਤੋਂ ਪਹਿਲਾਂ ਪ੍ਰੀ ਵੈਡ ਹੁੰਦਾ।
ਅੱਜ ਕੱਲ੍ਹ ਤਾਂ ਬਣੀ ਜਾਂਦੀਆਂ। ਹਾਂ, ਜਦ ਬਹੁਤ ਕੁਛ ਹੁੰਦਾ ਹੁਣ ਤਾਂ, ਜਦੋਂ ਸਾਦਾ ਜ਼ਮਾਨਾ ਜਮੀ।
ਹਾਂ।